ਕੰਨੀ ਪਾ ਕੇ ਜੋਗ ਦੀਆਂ ਮੁੰਦਰਾਂ ਗੱਦੀ ਉੱਤੇ ਖੇਡਦਾ ਫਿਰੇ, ਕੰਨੀ ਪਾ ਕੇ ਜੋਗ ਦੀਆਂ ਮੁੰਦਰਾਂ ਗੱਦੀ ਉੱਤੇ ਖੇਡਦਾ ਫਿਰੇ, ਕੰਨੀ ਪਾ ਕੇ ਜੋਗ ਦੀਆਂ ਮੁੰਦਰਾਂ ਗੱਦੀ ਉੱਤੇ ਖੇਡਦਾ ਫਿਰੇ। ਆਇਆ
ਇੱਕ ਗੱਲ ਹੋਰ ਦੱਸਿਓ ਜੀ, ਇਹ ਨਸੀਬ ਕੌਰ ਕੌਣ ਸੀ ਜੀ? ਇਹ ਲੱਤ ਕਿਹਦੀ ਟੁੱਟ ਗਈ ਸੀ ਬਾਪੂ? ਦੱਸਣਾ ਬਾਬਾ, ਮੇਰੀ ਆਦਤ ਹੈ ਮੈਂ ਕਦੇ ਪੁੱਛ ਕੇ ਪੁੱਛ ਨਹੀਂ ਕੱਢੀ, ਜਿੰਨੀ ਆਈ ਠੀਕ ਹੈ, ਨਹੀਂ ਮੈਂ ਆਪਾਂ ਜਵਾਬ ਦੇ ਦਾਂਗੇ, ਨਹੀਂ ਨਿਕਲਦੀ ਕੋਈ ਜ਼ੋਰ ਥੋੜੀ ਹੈ, ਪਰ ਗੱਲ ਇਹ ਮਤਲਬ ਕਿਤੇ ਨਾ ਕਿਤੇ ਜਾ ਕੇ ਮੇਲ ਖਾ ਜਾਣਾ ਤੇ ਗੱਲ ਖਰਾਬ ਹੋ ਜਾਣੀ, ਬੜੀ ਕੋਝੀ ਹੁੰਦੀ ਹੈ। ਇਹ ਗੱਲ ਹੋਰ ਦੱਸਣਾ ਜੀ, ਘਰ ਦੇ ਵਿੱਚ ਹੀ, ਪਰਿਵਾਰ ਦੇ ਵਿੱਚ ਹੀ।
ਹੁਣ ਦੀ ਘੜੀ ਮਾਤਾ ਸਰੀਰ ਕਿੰਨਾ ਕੁ ਭਾਰੀ ਹੈ? ਬਹੁਤ ਭਾਰੀ ਹੈ, ਵਜਨ ਆ ਸਰੀਰ ਤੇ। ਆਪਾਂ ਗੱਲ ਸੱਚੀ ਕਰਨੀ, ਝੂਠੀ ਨਹੀਂ ਕਰਨੀ, ਹੈ ਨਾ ਬੇਬੇ? ਤੇ ਬੁਰੇ ਖਿਆਲ ਆਉਣੇ ਤੇ ਕੋਈ ਜਨਾਨੀ ਦਾ ਦਿਸਣਾ, ਦਿਸਦੀ ਹੈ ਜੀ? ਠੀਕ ਹੈ ਮਾਤਾ। ਅੱਗ ਲੱਗਣੀ ਜੀ ਕਿੱਥੇ ਲੱਗੀ ਸੀ? ਇੱਕ ਕੱਪੜਿਆਂ ਦੇ ਉੱਤੇ ਖੂਨ ਆਉਣਾ ਜੀ, ਕੱਪੜਿਆਂ ਦੇ ਉੱਪਰ ਖੂਨ ਆਉਣਾ, ਠੀਕ ਹੈ ਜੀ। ਤੇ ਜ਼ਮੀਨ ਦਾ ਨੁਕਸਾਨ ਹੋਣਾ, ਜ਼ਮੀਨ ਦਾ ਨੁਕਸਾਨ, ਠੀਕ ਹੈ ਜੀ। ਕਹਿਣ ਦਾ ਭਾਵ ਹੈ ਵੀ ਜਿੱਥੇ ਪੈਰ ਕਦਮ ਪੱਟਿਆ ਉੱਥੇ ਵਫਾ ਨਹੀਂ ਹੋਈ। ਬਿਲਕੁਲ ਜੀ। ਪਰ ਮੇਰੀ ਗੱਲ ਸੁਣੋ, ਦਿਨੋਂ ਦਿਨੋਂ ਦਿਨ ਵਿਗੜਦੀ ਵਿਗੜਦੀ ਕਹਾਣੀ ਵਿਗੜ ਗਈ ਸਾਰੀ, ਸਮਝਦੇ ਹੋ? ਹੁਣ ਇਹੋ ਜਿਹਾ ਕੋਈ ਕੰਮ ਨਹੀਂ ਜਿਹੜਾ ਤੁਹਾਡਾ ਸਿਰੇ ਹੈ, ਸਾਰੇ ਅੜੇ ਟੋਟਲ। ਤੇ ਕਿਸੇ ਬਾਬੇ ਨੇ ਤੁਹਾਨੂੰ ਮੈਂ ਦੱਸਦਾ, ਰੋਟ ਸ਼ੁਰੂ ਦਾ ਦਿੰਦੇ ਰਹੇ, ਰੋਟ ਨਾਲ ਕੀ ਕੀ ਬਣਾਉਣੇ ਹੋ, ਕਿਹੜੇ ਰੰਗ ਦੇ? ਸ਼ੁਰੂ ਦੇ, ਪੱਕੀ ਗੱਲ, ਤੁਹਾਡੀ ਬੇਬੇ ਆਪਦੇ ਹੱਥੀਂ ਬਣਾਉਂਦੀ ਰਹੀ ਹੈ।
ਆਪ ਬਣਾਉਣੇ ਮਾਂ ਨਾਲ ਲੱਗਦੀ ਹੈ। ਤੇ ਚੌਲ ਸ਼ੁਰੂ ਦੀ ਬਣਾਉਣੇ ਆਉਂਦੇ ਹੋ, ਭੰਗ ਨਹੀਂ ਬਣਾਉਂਦੇ ਨਾਲ ਬਣਾਉਣੇ ਹੋ। ਹੁਣ ਰੋਟ ਤੁਸੀਂ ਪੀਰ ਦਾ ਦਿੰਦੇ ਹੋ ਹਨਾ, ਜੇ ਰੋਟ ਦੇਣਾ ਨਾ ਪੀਰ ਦਾ ਤਾਂ ਫਿਰ ਕੱਲਾ ਰੋਟ ਹੀ ਦਿਓ, ਇਹ ਚੌਲ ਨਹੀਂ ਦਿੰਦੇ। ਜੇ ਚੌਲ ਦਿੱਤੇ ਤੇ ਫਿਰ ਮਲੇਰਕੋਟਲਾ ਮੰਨਦੇ।
ਨਾ ਮਾਰ ਸੋਹਣਿਆ ਵੇ, ਨਾ ਮਾਰ ਬਾਬਲਾ ਵੇ, ਨਾ ਮਾਰ ਦਾਤਿਆ ਵੇ, ਨਾ ਮਾਰ ਬਾਬਲਾ ਵੇ, ਨਾ ਮਾਰ ਬਾਬਲਾ ਵੇ, ਤੇਰੀ ਝਿੜਕ ਬਥੇਰੀ ਏ, ਕੋਈ ਹੋਰ ਨਾ ਸੁਣ ਲਵੇ ਗੱਲ ਤੇਰੀ ਮੇਰੀ ਏ, ਕੋਈ ਹੋਰ ਨਾ ਸੁਣ ਲਵੇ ਗੱਲ ਤੇਰੀ ਮੇਰੀ ਏ। ਉਹ ਜਸ ਤੇਰਾ ਗਾਉਂਦੇ, ਆ ਜਸ ਤੇਰਾ ਗਾਉਂਦੇ, ਜਸ ਤੇਰਾ ਗਾਉਂਦੇ ਤੇਰੇ ਜਾਸੀ ਬਾਬਲਾ, ਜਸ ਤੇਰਾ ਗਾਉਂਦੇ ਤੇਰੇ ਜਾਸੀ ਬਾਬਲਾ, ਚੱਲਾਂ ਮਿੱਠੀ ਮਿੱਠੀ ਲਹਿਰ ਦੀ ਬਣਾਵੇ, ਜਿੰਨਾ ਤੇਰਾ ਘੋੜਾ ਨੂਰੀ ਕਾਠੀ ਬਾਬਲਾ, ਉਹ ਉੱਡਿਆ ਮਲੇਰਾਂ ਵਿੱਚੋਂ ਆਵੇ, ਜਿੰਨਾ ਤੇਰਾ ਘੋੜਾ ਨੂਰੀ ਕਾਠੀ ਬਾਬਲਾ, ਉਹ ਚੜਿਆ ਮਲੇਰਾਂ ਵਿੱਚੋਂ ਆਵੇ। ਆਓ ਸ਼ਹਿਰ ਕੋਟਲੇ ਦਾ ਬਾਬਾ ਚੱਪਾ ਚੱਪਾ ਛਾਣਿਆ, ਨਜ਼ਰ ਨਾ ਆਇਆ ਕਿਤੇ ਵੇ ਅੱਲਾ ਦੇ ਹਾਣੀਆਂ। ਓ ਸ਼ਹਿਰ ਕੋਟਲੇ ਦਾ ਬਾਬਾ ਵੇ ਚੱਪਾ ਚੱਪਾ ਛਾਣਿਆ, ਨਜ਼ਰੀ ਨਾ ਆਇਆ ਕਿਤੇ ਵੇ ਅੱਲਾ ਦੇ ਹਾਣੀਆਂ। ਉਹ ਜਸ ਤੇਰਾ ਗਾਉਂਦੇ, ਜਸ ਤੇਰਾ ਗਾਉਂਦੇ, ਆ ਜਸ ਤੇਰਾ ਗਾਉਂਦੇ ਤੇਰੇ ਜਾਸੀ ਬਾਬਲਾ, ਜਸ ਤੇਰਾ ਗਾਉਂਦੇ ਤੇਰੇ ਜਾਸੀ ਬਾਬਲਾ, ਕਿੱਲਾ ਮਿੱਠੀ ਮਿੱਠੀ ਲਹਿਰ ਦੀ ਬਣਾਵੇ, ਜਿੰਨਾ ਤੇਰਾ ਘੋੜਾ ਨੂਰੀ ਕਾਠੀ ਬਾਬਲਾ, ਉਹ ਚੜਿਆ ਮਲੇਰਾਂ ਵਿੱਚੋਂ ਆਵੇ, ਜਿੰਨਾ ਤੇਰਾ ਘੋੜਾ ਨੂਰੀ ਕਾਠੀ ਬਾਬਲਾ, ਉਹ ਚੜਿਆ ਮਲੇਰਾਂ ਵਿੱਚੋਂ ਆਵੇ। ਓ ਜੀ ਉਹ ਪੂਜਦੀਆਂ ਮੈਂ ਕਹ ਤੈਨੂੰ ਜੰਮੂ ਦੀਆਂ ਰਾਣੀਆਂ, ਭਲਾ ਵਿੱਚ ਪੀਰ ਸੁਲਝਾਵੇ ਮੇਰਾ ਤਾਣੀਆਂ। ਆ ਪੂਜਦੀਆਂ ਮੈਂ ਕਹ ਤੈਨੂੰ ਜੰਮੂ ਦੀਆਂ ਰਾਣੀਆਂ, ਭਲਾ ਵਿੱਚ ਪੀਰ ਸੁਲਝਾਵੇ ਮੇਰਾ ਤਾਣੀਆਂ। ਆ ਜੱਸ ਤੇਰਾ ਗਾਉਂਦੇ, ਜੱਸ ਤੇਰਾ ਗਾਉਂਦੇ ਤੇਰੇ ਜੱਸ ਤੇਰਾ ਗਾਉਂਦੇ ਤੇਰੇ ਜਾਸੀ ਬਾਬਲਾ, ਜੱਸ ਤੇਰਾ ਗਾਉਂਦੇ ਤੇਰੇ ਜਾਸੀ ਬਾਬਲਾ, ਚੱਲਾ ਮਿੱਠੀ ਮਿੱਠੀ ਲਹਿਰ ਜੀ ਬਣਾਵੇ। ਜਿੰਨਾ ਤੇਰਾ ਘੋੜਾ ਨੂਰੀ ਕਾਠੀ ਬਾਬਲਾ, ਆ ਚੜਿਆ ਮਲੇਰਾਂ ਵਿੱਚੋਂ ਆਵੇ। ਜਿੰਨਾ ਤੇਰਾ ਘੋੜਾ ਨੂਰੀ ਕਾਠੀ ਬਾਬਲਾ, ਆ ਚੜਿਆ ਮਲੇਰਾਂ ਵਿੱਚੋਂ ਆਵੇ।
ਛੱਡ ਦੋ, ਛੱਡ ਦੋ, ਛੱਡ ਦੋ, ਆਪੇ ਉੱਠਣ ਦੋ, ਉੱਠਣ ਦੋ, ਕੋਈ ਨਹੀਂ, ਫੜੀ ਰੱਖੋ, ਉੱਠਣ। ਜ਼ੋਰ ਲਾਓ ਮਾਤਾ, ਜ਼ੋਰ ਲਾਓ, ਲਾਓ ਜ਼ੋਰ, ਲਾਓ ਜ਼ੋਰ, ਬਾਬੇ ਦੇ ਨਾਂ ਲੈ ਕੇ ਜ਼ੋਰ ਲਾਓ। ਬੱਲੇ ਧਾਨਾ ਫਕਰਾ, ਛੱਡ ਦੋ। ਸਹੀ ਕਰੀ ਸੀ। ਲੈ ਬੇਬੇ, ਸਾਰਾ ਟੋਟਲ ਸਰੀਰ ਤੇਰਾ ਜਕੜਿਆ ਪਿਆ ਹਨਾ, ਤੇ ਜਾਨ ਅੰਦਰੋਂ ਕਿੰਨੀ ਕੁ ਦੁਖੀ ਹੈ ਤੈਨੂੰ ਪਤਾ ਹੈ। ਜਿਹਨੂੰ ਦੁੱਖ ਆ ਉਹਨੂੰ ਪਤਾ, ਦੂਜੇ ਨੂੰ ਕੋਈ ਨਹੀਂ ਪਤਾ। ਸੁਣੋ, ਇੱਕ ਤਾਂ ਗੱਲਾਂ ਹੁੰਦੀਆਂ ਕਹਿਣ ਦੀਆਂ ਤੇ ਇੱਕ ਮਾਲਕ ਨੇ ਕਰਨਾ। ਹੁਣ ਮੈਨੂੰ ਮਾਤਾ ਇਹ ਦੱਸੀ, ਜਦੋਂ ਬੈਠੀ ਸੀ ਉਦੋਂ ਸਰੀਰ 'ਚ ਕਿੰਨਾ ਕੁ ਦਰਦ ਉੱਠਿਆ ਸੀ? ਬਹੁਤ ਜ਼ਿਆਦਾ ਸੀ। ਸੰਗਣਾ ਨਹੀਂ ਬੇਬੇ, ਰੋਣਾ ਨਹੀਂ, ਮਾਲਕ ਬੈਠਾ ਉੱਤੇ ਸਭ ਕੁਝ ਭਲਾ ਕਰਨ ਵਾਲਾ। ਮੈਂ ਕੋਈ ਰੱਬ ਨਹੀਂ, ਜਾਂ ਮੈਂ ਤੇਰੀ ਪੁੱਛ ਕੱਢੀ ਨਾ ਕੋਈ, ਮੈਂ ਰੱਬ ਨਹੀਂਗਾ, ਮੈਂ ਵੀ ਤੇਰੇ ਵਰਗਾ ਬੰਦਾ ਹੈ। ਹੋ ਸਕਦਾ ਤੇਰੇ ਚਰਨਾਂ 'ਚੋਂ ਮੇਰਾ ਭਲਾ ਹੋ ਜੇ, ਸਮਝਦੇ ਆ? ਰੋਣਾ ਨਹੀਂ, ਕਰਨਾ ਉਹ ਪ੍ਰਮਾਤਮਾ ਨੇ ਹੈ, ਉਹ ਬੈਠਾ ਉੱਤੇ। ਪਰ ਮੈਨੂੰ ਇਹ ਦੱਸਿਓ ਜੇ ਇੱਥੇ ਬੈਠਿਆਂ ਤੋਂ ਥੱਲੇ ਜਦੋਂ ਬੈਠੇ ਸੀ ਉਦੋਂ ਕਿੰਨਾ ਕੁ ਦਰਦ ਸੀਗਾ ਤੁਹਾਡੇ ਸਰੀਰ 'ਚ, ਜਦੋਂ ਸਾਫਾ ਤੁਹਾਡੇ ਸਿਰ ਤੇ ਸੀ, ਤੇ ਇਸ ਟਾਈਮ ਘਟਿਆ ਜਾਂ ਨਹੀਂ? ਹਾਂਜੀ, ਫਰਕ ਹੈ ਮਾਤਾ, ਪੱਕੀ ਗੱਲ ਹੈ ਬੇਬੇ?
ਅੱਗੇ ਨਾਲੋਂ ਬਹੁਤ
ਧੰਨ।
ਲੈ ਤੇਰਾ ਮੇਰਾ ਵਾਅਦਾ ਬੇਬੇ, ਤੇਰੇ ਹੱਥ ਦੀ ਰੋਟੀ ਜ਼ਰੂਰ ਖਾ ਕੇ ਜਾਊਂਗਾ, ਹੋਰ ਕੱਖ ਨਹੀਂ।
ਖਾਊਂਗਾ ਕਿੱਥੇ? ਜਿੱਦੇ ਮੇਰੇ ਮਾਲਕ ਦਾ ਹੁਕਮ ਹੋਇਆ ਤੇਰੇ ਇੱਥੋਂ ਦੋ ਰੋਟੀਆਂ ਖਾ ਕੇ ਜਾਊਂਗਾ, ਜਿੱਦੇ ਤੂੰ ਐਨ ਲੱਤਾਂ ਤੇ ਤੁਰਨ ਲੱਗ ਗਈ, ਸਹੀ ਬੈਠ ਕੇ ਤੇ ਉੱਠਣ ਲੱਗ। ਤੇਰਾ ਮੇਰਾ ਵਾਅਦਾ। ਤੇ ਦਿਨ 11 ਹੀ ਕੀ ਕਰਨਾ? ਮਿੱਠੀਆਂ ਰੋਟੀਆਂ ਪਕਾ ਲੈਣੀਆਂ, ਗੁੜ ਵਾਲੀਆਂ ਪਕਾ ਕੇ ਦੇ ਦੇਣੀਆਂ, ਚਾਹੇ ਤੁਹਾਨੂੰ ਤੰਗ ਹੀ ਹੋਣਾ ਪਵੇ, ਤੇ ਤੁਸੀਂ ਜਾ ਕੇ ਗਊਆਂ ਨੂੰ ਦਾਨ ਕਰਿਆ ਆਓ ਜੀ। 11ਵੇਂ ਦਿਨ ਜੇ ਬੇਬੇ ਪੈਰਾਂ ਤੇ ਉੱਠ ਕੇ ਖੜੀ ਹੋ ਜੇ ਹਨਾ, ਤੇ ਕੋਈ ਕਹਿ ਦੋ ਜੇ ਵੀ ਫਕੀਰ ਕੋਟਲਾ ਵੀ ਤੁਹਾਡੇ ਘਰ ਦਾ ਫਕੀਰ ਆ, ਤੁਹਾਡਾ ਹੀ ਭਲਾ, ਮੈਂ ਕੁਛ ਨਹੀਂ ਲੈਣਾ। ਸਮਝਦੇ ਹੋ? ਨਿੱਕੀ ਮੋਟੀ ਕਹਾਣੀ ਉਹ ਤੁਹਾਨੂੰ ਮੈਂ ਦੱਸ ਦੂੰਗਾ, ਬਾਹਰ ਕਰ ਦੋ ਜੇ ਬੇੜਾ ਪਾਰ ਹੈ। ਇਹ ਰੁੱਸਿਆ ਪੀਰ ਮਨਾਓ, ਤੁਹਾਡੇ ਨਾਲ ਰੁੱਸਿਆ। ਪਤਾ ਕਿਉਂ? ਤੁਸੀਂ ਅਣਜਾਣ ਪੁਣੇ ਚ ਮੰਨੀ ਜਾਂਦੇ ਹੋ ਇਹਨੂੰ, ਪਰ ਤੁਸੀਂ ਕਹਿੰਦੇ ਅਸੀਂ ਨਹੀਂ ਮੰਨਦੇ। ਤੁਸੀਂ ਪੁਸ਼ਤਾਂ ਤੋਂ ਹੀ ਨਿਆਜ਼ ਦੇਈ ਜਾਂਦੇ ਹੋ ਉਹਦੀ, ਫਿਰ ਤੁਸੀਂ ਕਹਿੰਦੇ ਹੋ ਅਸੀਂ ਮੰਨਦੇ ਨਹੀਂ, ਫਿਰ ਰੌਲੇ ਕਾਫੀ ਹੈ ਤੁਹਾਡੇ ਘਰੇ। ਕਹਿੰਦਾ ਜੜ ਲਾਉਣ ਵਾਲਾ ਜੜ ਪੱਟ ਗਿਆ।
ਯੋ ਉਹ ਕਾਲੀ ਕੜਕੜ ਕਰਕੇ ਆਉਂਦੀ, ਕਹਿੰਦੇ ਆਉਂਦੀ ਦੇਰ ਨਾਲ ਆਉਂਦੀ ਆ। ਉਹ ਕਾਲੀ ਕੜਕੜ ਕਰਕੇ ਆਉਂਦੀ, ਕਹਿੰਦੇ ਆਉਂਦੀ ਦੇਰ ਨਾਲ ਆਉਂਦੀ ਆ। ਆਪਣੇ ਪਰਾਏ ਅਸੀਂ ਜਾਣ ਕੇ ਆ ਪੈਰਾਂ ਚ ਲਤਾੜ ਗਏ। ਅਸੀਂ ਜਿੰਨਾਂ ਲਈ ਸੀ ਮੰਗੀਆਂ ਦੁਆਵਾਂ, ਉਹੀ ਸਾਨੂੰ ਮਾਰ ਗਏ। ਅਸੀਂ ਜਿੰਨਾਂ ਲਈ ਸੀ ਮੰਗੀਆਂ ਦੁਆਵਾਂ, ਉਹੀ ਸਾਨੂੰ ਮਾਰ ਗਏ।
ਰੋਟੀ ਦੇ ਮਾਤਾ। ਹੁਣ ਦੱਸ ਮਾਤਾ, ਹੁੰਦੀ ਜਾਨ ਸੌਖੀ? ਐਵੇਂ ਨਹੀਂ ਕਹੀ ਜਾਣਾ ਬੇਬੇ, ਕਿਤੇ ਮੇਰਾ ਮਾਣ ਰੱਖਣ ਮਾਰੀ ਮਾਤਾ ਕਹੀ ਜਾਵੇਂ। ਜੇ ਦਿੱਕਤ ਹੈ ਹਜੇ ਵੀ ਤਾਂ ਦੱਸ ਦੇ, ਭਾਵੇਂ ਮੈਨੂੰ ਘੰਟਾ ਹੋਰ ਲੱਗ ਜੇ।
ਦੋ। ਹਾਂ, ਸੌਖੀ ਹੈ ਕਿੰਨਾ ਜਾਣ? ਕਿੰਨੇ ਪੈਸੇ ਸੌਖੀ ਹੈ ਦੱਸ?
ਬਾਬਾ ਜੀ ਅੱਗੇ ਨਾਲੋਂ ਬਹੁਤ ਫਰਕ।
ਬਹੁਤ ਫਰਕ ਹੈ ਨਾ ਜੀ। ਸੁਬਾਹ ਤੱਕ ਤੁਹਾਨੂੰ ਇਹ ਤੋਂ ਵੀ ਜ਼ਿਆਦਾ ਮਿਲੂਗਾ। ਠੀਕ ਹੈ ਜੀ। ਜੇ ਐਤਵਾਰ ਤੱਕ ਮਾਤਾ ਤੈਨੂੰ ਫਰਕ ਲੱਗੇ 90 ਪੈਸੇ, ਮਨ ਮੰਨੇ ਵੀ ਫਰਕ ਹੈ। 9 ਰੋਟੀਆਂ ਦਾ ਘਰੋਂ ਕੁੱਟ ਕੇ ਚੂਰਮਾ, 9 ਰੋਟੀਆਂ ਦਾ ਚੂਰਮਾ ਸ਼ੱਕਰ ਪਾ ਕੇ, ਨਾਲ 5 ਪ੍ਰਕਾਰ ਦਾ ਮੇਵਾ ਲੈ ਕੇ ਥੋੜਾ ਥੋੜਾ। ਠੀਕ ਹੈ ਜੀ। ਧੂਣੇ ਤੇ ਆ ਜਾਓ ਜੀ। ਜੇ ਕਸ਼ਟ ਰਹਿ ਜੇ ਤੇ ਫਿਰ ਮੇਰੀਆਂ ਤੇ ਮੇਰੇ ਸਾਧ ਦੀਆਂ ਗੱਲਾਂ, ਬਾਕੀ ਬਾਹਲੀਆਂ ਗੱਲਾਂ ਨਹੀਂ ਮੈਂ ਜਾਣਦਾ ਜੂੰਦਾ। ਸਮਝਦੇ ਹੋ? ਤੂੰ ਮੇਰੀ ਮਾਂ ਤੇ ਤੈਨੂੰ ਪ੍ਰਮਾਤਮਾ ਦੁੱਖਾਂ ਤੋਂ ਛੁਟਕਾਰਾ ਕਰਾ ਦੇ, ਮੇਰੀ ਭਗਤੀ ਸਫਲ। ਸਮਝ ਆ ਗਈ ਜੀ? ਟੇਕ ਕੇ ਮੱਥਾ ਗਾਉਣ ਵਾਲੇ ਵੀਰ ਨੂੰ ਤੇ ਬਹਿ ਜਾਓ।
1 2 3 4 ਚੱਕੋ ਉਹਦਿਆ। ਉਹ ਦਿਲ ਕੱਚਦਾ ਤੇ ਪੱਥਰਾਂ ਦਾ ਜੱਗ ਸੀ ਕਿਹੜਾ, ਉਹ ਛੋਟਾ ਅੱਲੜ ਪੁਣੇ ਚ ਗਈਆਂ ਲੱਗ ਸੀ ਏ। ਉਹ ਝੂਠੀ ਹਮਦਰਦੀ ਤੇ ਝੂਠੀ ਤੇਰੀ ਲੋੜ ਸੀ। ਉਹ ਝੱਲਾ ਦਿਲ ਧੋਖਾ ਖਾ ਗਿਆ, ਤੂੰ ਤਾਂ ਆਇਆ ਸੀ ਵੰਡਾਉਣ ਦੁੱਖ ਮੇਰੇ ਤੇ ਸੌ ਦੁੱਖ ਹੋਰ ਲਾ ਗਿਆ। ਆਇਆ ਸੀ ਵੰਡਾਉਣ ਦੁੱਖ ਮੇਰੇ ਵੇ ਸੌ ਦੁੱਖ ਹੋਰ ਲਾ ਗਿਆ ਵੇ। 1 2 3 4। ਆਸ ਤੌਣ ਤੇਰੀ ਮੈਨੂੰ ਚੰਗੀ ਜੀ ਲੱਗਦੀ, ਖੁੱਲ ਕੇ ਖੇਡ ਲਾ ਤੂੰ ਫਕਰਾ ਦਾ।
ਆ ਚੁੱਪ ਚਪੀਤਾ ਬੈਠਾ ਕਾਸ ਤੋਂ, ਹਾਂ ਕਰਦਾ ਨਾ ਹੂੰ ਫਕਰਾ। ਆ ਪਾਉਣ ਤੇਰੀ ਮੈਨੂੰ ਚੰਗੀ ਜੀ ਲੱਗਦੀ, ਖੁੱਲ ਕੇ ਖੇਡ ਲੈ ਤੂੰ ਫਕਰਾ ਵੇ। ਚੁੱਪ ਚਪੀਤਾ ਬੈਠਾ ਕਾਸ ਤੋਂ, ਹਾਂ ਕਰਦਾ ਨਾ ਹੂੰ ਫਕਰਾ ਵੇ। ਓ ਤੂੰ ਬਾਬਾ ਮੇਰੇ ਦਿਲ ਦਾ ਜਾਨੀ, ਬੋਲ ਤੇਰੇ ਮਿੱਠੇ ਮੇਰੇ ਸਾਧ ਨੂੰ, ਆ ਗੱਦੀ ਵਾਲੇ ਨੂੰ, ਅਨਕ ਸਾਧ ਨੂੰ ਦੱਬਣ ਨੂੰ ਫਿਰਦੇ ਸੀ, ਪਰ ਦੱਬਦਾ ਕਿੱਥੇ ਆ? ਮੇਰੇ ਸਾਧ ਨੂੰ ਦੱਬਣ ਨੂੰ ਫਿਰਦੇ ਸੀ, ਪਰ ਦੱਬਦਾ ਕਿੱਥੇ?
ਬੋਲ ਸੰਗਤੇ ਸੱਚੇ ਦਰਬਾਰ।
ਸਦ।
ਸਰੀਰ ਬਾਰੇ ਪੁੱਛਣਾ ਬਈ? ਠੀਕ ਹੈ, ਚਲੋ ਜਿਹੜੀ ਗੱਲ ਹੋਣੀ ਆ ਬਾਬੇ ਨੇ ਦੱਸਣੀ ਹੈ। ਜਿਹੜੀ ਹੋਵੇ ਹਾਂ ਕਰ ਦਿਓ ਜੇ, ਜਿਹੜੀ ਨਹੀਂ ਤਾਂ ਨਾ ਕਰ ਦਿਓ ਜੀ। ਠੀਕ ਹੈ ਜੀ, ਕੋਈ ਆਪਣਾ ਧੱਕਾ ਨਹੀਂ ਤੇ ਕੋਈ ਜ਼ਬਰਦਸਤੀ ਨਹੀਂ। ਕਰਨਾ ਬਾਬੇ ਨੇ, ਕਰਨਾ ਮਾਲਕ ਨੇ। ਸਭ ਤੋਂ ਪਹਿਲਾਂ ਬਹੁਤ ਇੱਕ ਗੱਲ ਦੱਸਿਓ ਜੇ, ਪਰਿਵਾਰ ਦੇ ਵਿੱਚ ਪੀਰ ਨੂੰ ਮੰਨਦੇ ਹੋ? ਅੱਜ ਤੱਕਰ ਨਹੀਂ ਮੰਨਿਆ ਪੀਰ ਨੂੰ, ਹਨਾ? ਇੱਕ ਗੱਲ ਹੋਰ ਦੱਸਿਓ ਜੇ, ਇਹ ਪਾਉਣ ਵਾਲਾ ਰੰਗ ਕਿਹਨੂੰ ਬਣਦਾ? ਤੁਹਾਨੂੰ ਜੀ। ਇਹ ਤੋਂ ਇਲਾਵਾ, ਤੁਹਾਡੇ ਤੋਂ ਇਲਾਵਾ ਪਿੱਛੇ ਕਿਸੇ ਨੂੰ ਹੋਰ? ਠੀਕ ਹੈ ਜੀ। ਇਹ ਕਿੰਨਾ ਚਿਰ ਹੋ ਗਿਆ ਮਾਈ ਬੰਦੇ ਨੂੰ? ਨਹੀਂ ਬੇਬੇ, ਐ ਨਹੀਂ ਦੱਸਣਾਗਾ ਵੀ ਕੁਵਾਰੀ ਨੂੰ ਸੀ ਜਾਂ ਵਿਆਹੀ ਨੂੰ, ਤੁਸੀਂ ਐਂ ਦੱਸਣਾ ਵੀ 30 ਹੋ ਗਏ, 40 ਹੋ ਗਏ, ਇੰਨੇ ਸਾਲ ਹੋ ਗਏ, 10 ਕੁ ਸਾਲ ਵੀ ਵਿਆਹ ਤੋਂ ਬਾਅਦ ਹੀ ਜੱਗ ਜ਼ਾਹਰ ਹੋ ਗਿਆ ਕੰਮ ਇਹ, ਹਨਾ? ਪਰ ਇੱਕ ਗੱਲ ਦੱਸੀ ਮਾਤਾ, ਇਹ ਤਿੰਨ ਭਾਈਆਂ ਦਾ ਪਰਿਵਾਰ ਹੈ ਤੇ ਪਰਿਵਾਰ ਕਿੱਥੇ ਹੈ? ਇਹ ਤਿੰਨ ਭਾਈਆਂ ਦਾ ਪਰਿਵਾਰ ਕਿੱਥੇ ਹੈ? ਇਹ ਤਾਂ ਤੁਸੀਂ ਦੇਖੋ ਜੀ, ਤਾਂ ਹੀ ਤੁਹਾਨੂੰ ਮੈਂ ਕਿਹਾ ਵੀ ਕਿੱਥੇ ਹੈ। ਉੱਥੇ ਪੇਕਿਆਂ ਦੇ ਘਰੇ। ਐਵੇਂ ਹੈ ਜੀ। 1 2 3, ਇਹ ਜੱਟ ਸਿੱਖ ਪਰਿਵਾਰ ਹੈ ਜੀ। ਹਾਂਜੀ, ਠੀਕ ਹੈ ਜੀ। ਪਰ ਇੱਕ ਜੱਟ ਸਿੱਖ ਵੇਰਵਾ ਆਉਂਦਾ, ਇਹ ਕੀ ਸੰਬੰਧ ਹੈ? ਇਹ ਦੇਖੋ।
1 2 3 4।
ਕੋਈ ਨਹੀਂ ਮਾਤਾ, ਪੁੱਛ ਆਪਣੀ ਚੱਲੀ ਜਾਂਦੀ ਹੈ। ਇੱਕ ਪਹਿਲਾਂ ਇੱਕ ਗੱਲ ਦੱਸੋ ਜੇ, ਗੁੰਮਸੁੰਮ ਕੌਣ ਹੁੰਦਾ ਰਿਹਾ? ਗੁੰਮਸੁੰਮ ਹੋ ਜਾਣਾ ਇੱਕ ਕੁਵਾਰੇਪਨ ਚ ਸੀ, ਜਿਵੇਂ ਕੁਵਾਰਾਪਨ ਹੈ, ਜਿਵੇਂ ਤੁਸੀਂ ਕੁਵਾਰੇ ਹੋ ਤੇ ਕੁਵਾਰੇ ਗੁੰਮਸੁੰਮ ਹੋ ਜਾਣਾ ਕੁਝ ਟਾਈਮ ਲਈ, ਫਿਰ ਸਹੀ ਹੋ ਜਾਣਾ। ਇੱਕ ਹਿਸਾਬ ਦੀ ਆਪਾਂ ਜਿਹਨੂੰ ਕਹਿੰਦੇ ਆ ਦੰਦਨਾਂ ਨੂੰ ਦੰਦਨਾਂ ਹੀ ਪੈਂਦੀਆਂ ਰਹਿਣਗੀਆਂ, ਪਰ ਇੱਕ ਦੰਦਣ ਪੈਣਾ ਤੇ ਇੱਕ ਵੈਸੇ ਗੁੰਮਸੁੰਮ ਹੋ ਜਾਣਾ, ਉਹਦੇ 'ਚ ਇੱਕ ਅੰਤਰ ਹੈ ਜੀ। ਐਵੇਂ ਹੁੰਦਾ ਰਿਹਾ ਮਾਤਾ? ਕੋਈ ਪੇਕੇ ਘਰੇ ਕਿਸੇ ਤੇ ਪੌਣ ਚੱਲਣੀ?